ਪਟਿਆਲਾ ਦੀ ਤ੍ਰਿਪੜੀ ਵਿਖੇ ਪੀਐਨਬੀ ਬੈਂਕ ਦੇ ਬਾਹਰ ਕੁਝ ਵਿਅਕਤੀਆਂ ਵੱਲੋਂ ਲਗਾਇਆ ਧਰਨਾ। ਮਾਮਲਾ ਉਕਤ ਵਿਅਕਤੀ ਵੱਲੋਂ ਇਸ ਬ੍ਰਾਂਚ ਦੇ ਵਿੱਚ ਐਫਡੀ ਕਰਵਾ ਰੱਖੀ ਸੀ। ਜਦੋਂ ਐਫਡੀ ਦੀ ਮਿਆਦ ਪੂਰੀ ਹੋਈ ਤਾਂ ਨਾ ਤਾਂ ਉਕਤ ਵਿਅਕਤੀ ਨੂੰ ਵਿਆਜ ਮਿਲਿਆ ਤੇ ਨਾ ਹੀ ਉਸ ਦੀ ਐਫਡੀ ਰੀਨਿਊ ਕੀਤੀ ਗਈ। ਜਦੋਂ ਇਹ ਵਿਅਕਤੀ ਬੈਂਕ ਵਿੱਚ ਬੈਂਕ ਅਧਿਕਾਰੀਆਂ ਕੋਲ ਗਿਆ ਤਾਂ ਉਹਨਾਂ ਨੇ ਉਲਟਾ ਇਸ ਤੇ ਝੂਠਾ ਇਲਜ਼ਾਮ ਲਗਾ ਦਿੱਤਾ ਕਿ ਇਸ ਨੇ ਸਾਡੀ ਮਹਿਲਾ ਮੁਲਾਜ਼ਮ ਦੇ ਨਾਲ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਬੈਂਕ ਬਾਹਰ ਧਰਨਾ ਲਗਾਇਆ ਗਿਆ, ਕੀ ਕਾਰਨ ਹੈ?
ਮੇਰਾ ਨਾਮ ਨਰਿੰਦਰ ਸਿੰਗਲਾ ਜੀ, ਮੈਂ ਇੱਕ ਐਸਐਮ ਸੈਨੇਟਰੀ ਹਾਊਸ ਦਾ ਪ੍ਰੋਪਰਾਈਟਰ ਹਾਂ ਤੇ ਮੇਰਾ ਖਾਤਾ ਇਸ ਬ੍ਰਾਂਚ ਦੇ ਵਿੱਚ ਬਹੁਤ ਪੁਰਾਣਾ, 1997 ਤੋਂ ਆ। ਲੇਕਿਨ ਇਸ ਬ੍ਰਾਂਚ ਦੇ ਵਿੱਚ ਮੈਨੂੰ ਨਹੀਂ ਪਤਾ ਸੀ ਵੀ ਬਦਮਾਸ਼ੀ ਦਾ ਰਾਜ ਚੱਲਦਾ, ਕਿਉਂਕਿ ਉਹਦਾ ਇਲਜ਼ਾਮ ਮੈਨੂੰ ਜਿਹੜਾ ਭੁਗਤਣਾ ਪੈ ਰਿਹਾ ਅੱਜ। 8/4/2022 ਨੂੰ ਇਹਨਾਂ ਨੇ ਇੱਕ ਬੜੀ ਸਾਜ਼ਿਸ਼ ਰਚ ਕੇ ਮੈਨੂੰ ਬੈਂਕ 'ਚ ਬੁਲਾ ਕੇ, ਉਦੋਂ ਵੀ ਮੈਨੇ ਇਹਨਾਂ ਤੋਂ ਓਰੀਜਨਲ ਐਫਡੀ ਲੈਣੀ ਸੀ, ਤੇ ਬੁਲਾ ਕੇ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਕਿ ਨਰਿੰਦਰ ਸਿੰਗਲਾ ਇੱਥੇ ਦੇ ਜਿਹੜਾ ਲੇਡੀ ਸਟਾਫ ਆ, ਉਹਦੇ ਨਾਲ ਆ ਕੇ ਬਦਤਮੀਜ਼ੀ ਕਰਦਾ, ਉਹਨੂੰ ਅਸ਼ਲੀਲ ਇਸ਼ਾਰੇ ਕਰਦਾ, ਉਹਨਾਂ ਨੂੰ ਛੇੜਦਾ, ਸੈਕਸ਼ੂਅਲ ਹਰਾਸਮੈਂਟ ਕਰਦਾ, ਇਹੋ ਜਿਹੇ ਗੰਦੇ ਇਲਜ਼ਾਮ ਲਗਾਏ ਗਏ। ਜਿਸ ਤੋਂ ਬਾਅਦ ਪੁਲਿਸ ਨੇ ਮੈਨੂੰ ਧਮਕਾਉਣਾ ਸ਼ੁਰੂ ਕਰਤਾ। ਮੇਰੇ ਤੇ ਐਫਆਈਆਰ ਕਰਨ ਲਈ ਇਹਨਾਂ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਦਿੱਤੀ। ਠੀਕ ਹੈ ਜੀ। ਐਪਲੀਕੇਸ਼ਨ ਤੋਂ ਬਾਅਦ ਮੈਂ ਪੁਲਿਸ ਦੇ ਹੱਥੇ ਨਹੀਂ ਚੜ੍ਹਿਆ। ਜਦੋਂ ਮੈਂ ਪੁਲਿਸ ਨੂੰ ਬਹੁਤ ਰਿਕੁਐਸਟਾਂ ਕਰੀਆਂ, ਐਸਐਸਪੀ ਸਾਹਿਬ ਨੂੰ ਵੀ ਲੈਟਰ ਲਿਖੀ, ਪਰ ਉਸ ਮੇਰੀ ਲੈਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਮੇਰੇ ਕੋਲ ਮਜਬੂਰੀ ਸੀ, ਮੈਂ ਕੋਰਟ ਦੇ ਵਿੱਚ ਗਿਆ। ਕੋਰਟ 'ਚ ਜਾ ਕੇ ਬੈਂਕ ਦੇ ਅੰਦਰ ਲੱਗੇ ਹੋਏ ਜਿਹੜੇ ਸੀਸੀਟੀਵੀ ਕੈਮਰੇ ਨੇ, ਉਹਨਾਂ ਦੀ ਫੁਟੇਜ ਨੂੰ ਪ੍ਰੀਜ਼ਰਵ ਕਰਵਾਇਆ। ਜਦੋਂ ਪ੍ਰੀਜ਼ਰਵ ਹੋਣ ਦੇ ਮਾਣਯੋਗ ਅਦਾਲਤ ਵੱਲੋਂ ਆਰਡਰ ਹੋ ਗਏ, ਤਾਂ ਇੱਥੇ ਦੀ ਤ੍ਰਿਪੜੀ ਪੁਲਿਸ ਨੇ ਮੈਨੂੰ ਇੱਕ ਕਲੀਨ ਚਿੱਟ ਦੇਤੀ ਇਹ ਕਿ ਇਹ ਦਰਖਾਸਤ ਦੇ ਵਿੱਚ ਜਿਹੜੀ ਬੈਂਕ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਆ, ਝੂਠੀ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ ਪਾਈ ਗਈ। ਉਸ ਤੋਂ ਬਾਅਦ ਮੈਨੇ ਫਿਰ ਆਪਣੀ ਪਹਿਲੀ ਦਿੱਤੀ ਐਪਲੀਕੇਸ਼ਨ ਤੇ ਵੀ, ਤੇ ਇਹ ਰਿਪੋਰਟ ਆਉਣ ਤੋਂ ਬਾਅਦ 182 ਦੀ ਕਾਰਵਾਈ ਹੁੰਦੀ ਆ। ਮੈਨੂੰ ਕਿਸੇ ਨੇ ਦੱਸਿਆ ਵੀ ਜਦੋਂ ਕੋਈ ਝੂਠੀ ਦਰਖਾਸਤ ਦਿੰਦਾ ਤਾਂ ਉਹ ਤੇ 182 ਦੀ ਕਾਰਵਾਈ ਕਰਨੀ ਬਣਦੀ ਆ ਪੁਲਿਸ ਦੀ। ਮੈਨੇ ਰਿਟਨ ਦੇ ਵਿੱਚ ਦਰਖਾਸਤ ਦਿੱਤੀ, ਪਰ ਉਹਦੇ ਤੇ ਵੀ ਜਿਹੜਾ ਉਸ ਟਾਈਮ ਦਾ ਆਈਓ ਸੀ ਸੁਖਵਿੰਦਰ ਸਿੰਘ, ਉਹਨੇ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ, ਲੇਕਿਨ ਮੈਨੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕੀਤਾ, ਤਾਂ ਉਸ ਨੇ ਉਹ 182 ਦੀ ਕਾਰਵਾਈ ਨਹੀਂ ਕੀਤੀ ਤੇ ਉਹ ਦਰਖਾਸਤ ਫਾਈਲ ਕਰ ਦਿੱਤੀ। ਉਹਦਾ ਨਤੀਜਾ ਇਹ ਨਿਕਲਿਆ ਕਿ ਮੈਨੂੰ ਇਹਨਾਂ ਨੇ ਲਾਕਰ ਨਹੀਂ ਵਰਤਣ ਦਿੱਤਾ। ਉਸ ਤੋਂ ਬਾਅਦ ਮੇਰੇ ਜਿਹੜੇ ਇੱਥੇ ਫੰਡ ਪਏ ਸੀ, ਉਹ ਨਹੀਂ ਮੈਂ ਵਰਤ ਸਕਿਆ, ਤੇ ਜਿਹੜੀ ਮੇਰੀ ਐਫਡੀ ਸੀ, ਹੁਣ ਅਪ੍ਰੈਲ 2025 ਦੇ ਵਿੱਚ ਰੀਨਿਊ ਹੋਣੀ ਸੀ, ਜਦੋਂ ਮੈਂ ਉਹਨੂੰ ਆਨਲਾਈਨ ਚੈੱਕ ਕਰਿਆ, ਕਿਉਂਕਿ ਮੈਂ ਬ੍ਰਾਂਚ ਆਉਣ ਤੋਂ ਡਰਦਾ ਸੀ, ਮੇਰੇ ਅੰਦਰ ਸਹਿਮ ਹੋ ਗਿਆ ਸੀ, ਡਰ ਹੋ ਗਿਆ ਸੀ। ਬ੍ਰਾਂਚ ਆਉਣ ਦੀ ਬਜਾਏ ਮੈਂ ਜਦੋਂ ਆਨਲਾਈਨ ਚੈੱਕ ਕਰਿਆ ਤਾਂ ਉਹ ਐਫਡੀ ਉੱਥੇ ਨਹੀਂ ਬੋਲ ਰਹੀ ਸੀ।
ਤੇ ਉਸ ਤੋਂ ਬਾਅਦ ਮੈਨੇ ਆਪਣੇ ਦੋ ਬੰਦੇ ਇੱਥੇ ਭੇਜੇ ਬੈਂਕ ਦੇ ਵਿੱਚ, ਤਾਂ ਮੈਨੇਜਰ ਸਾਹਿਬ ਨੇ ਕਿਹਾ ਅਸੀਂ ਤੁਹਾਨੂੰ ਜ਼ੁਬਾਨੀ ਕੋਈ ਜਵਾਬ ਨਹੀਂ ਦੇਵਾਂਗੇ, ਜੋ ਕੁਝ ਕਰਨਾ ਲਿਖਤੀ ਰੂਪ 'ਚ ਭੇਜੋ।
ਉਹਦੀ ਹਾਰਡ ਕਾਪੀ ਹੈਗੀ ਤੁਹਾਡੇ ਕੋਲ?
ਕਿਹਦੀ?
ਐਫਡੀ ਦੀ ਜਿਹੜੀ ਹੈਗੀ।
ਐਫਡੀ ਤਾਂ ਇਹਨਾਂ ਨੇ ਬੈਂਕ 'ਚ ਪਲੱਜ ਕਰੀ ਵੀ ਆ, ਲਿਖ ਕੇ ਦਿਆ ਵਾ, ਰਸੀਦ ਦਿੱਤੀ ਵੀ ਆ।
ਜੀ।
ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਮੈਨੇ ਲਿਖ ਕੇ ਭੇਜਿਆ ਵੀ ਮੇਰੀ ਜਿਹੜੀ ਨਵੀਂ ਐਫਡੀ ਬਣੀ ਆ ਉਹਦੀ ਮੈਨੂੰ ਕਾਪੀ ਇਸ਼ੂ ਕਰ ਦਿਓ।
ਜੀ।
ਇਹਨਾਂ ਨੇ ਜਵਾਬ ਲਿਖਤਾ ਵੀ ਤੁਹਾਡੀ ਨਵੀਂ ਐਫਡੀ ਰਿਨਿਊ ਨਹੀਂ ਹੋਈ। ਮੈਨੇ ਉਸ ਤੋਂ ਬਾਅਦ ਲਿਖ ਕੇ ਭੇਜਿਆ ਵੀ ਮੈਨੂੰ ਕਾਰਨ ਦੱਸ ਦਿਓ ਕਿਉਂ ਨਹੀਂ ਰਿਨਿਊ ਹੋਈ, ਤਾਂ ਇਹਨਾਂ ਨੇ ਕਾਰਨ ਨਹੀਂ ਦੱਸਿਆ। ਉਸ ਤੋਂ ਬਾਅਦ ਮੈਂ ਸਾਰੀ ਰਾਤ ਸੋ ਨਹੀਂ ਸਕਿਆ। ਰਾਤ ਮੈਂ ਮੇਲਾਂ ਪਾਈਆਂ, ਹੈੱਡ ਆਫਿਸ ਨੂੰ ਪਾਈਆਂ, ਡੀਜੀਪੀ ਸਾਹਿਬ ਨੂੰ ਪਾਈਆਂ, ਫਾਈਨਾਂਸ ਮਿਨਿਸਟਰ ਨੂੰ ਪਾਈਆਂ, ਪ੍ਰਾਈਮ ਮਿਨਿਸਟਰ ਨੂੰ ਪਾਈਆਂ, ਪਰ ਉਹ ਮੇਲਾਂ ਦਾ ਕੋਈ ਵੀ ਨਤੀਜਾ ਨਹੀਂ ਨਿਕਲਿਆ। ਤੇ ਇਹਨਾਂ ਨੂੰ ਪਾਈ ਮੈਂ ਸਵੇਰੇ ਵੀ ਮੈਨੂੰ ਬੈਂਕ ਖੁੱਲ੍ਹਦੇ ਹੀ ਦੱਸਿਆ ਜਾਵੇ। ਮੈਂ ਪੂਰੀ ਰਾਤ ਸੋ ਨਹੀਂ ਸਕਿਆ ਕਿਉਂਕਿ ਮੇਰੇ ਪੈਸੇ ਦਾ ਮਾਮਲਾ ਇਹ, ਤੇ ਮੈਨੂੰ ਇਹ ਲੱਗ ਰਿਹਾ ਵੀ ਮੈਂ ਅਸੁਰੱਖਿਅਤ ਹਾਂ।
ਜੀ।
ਨਾ ਤਾਂ ਮੇਰੇ ਲੋਕਰ 'ਚ ਪਿਆ ਸਮਾਨ ਸੁਰੱਖਿਅਤ ਆ, ਨਾ ਮੇਰੇ ਤੁਹਾਡੇ ਕੋਲ ਪਏ ਫੰਡ, ਐਫਡੀ, ਨਗਦ ਪੈਸੇ ਜੋ ਵੀ ਹੈ ਉਹ ਸੁਰੱਖਿਅਤ ਨਹੀਂ ਹੈ। ਇਸ ਕਰਕੇ ਮੈਨੂੰ ਜਲਦ ਤੋਂ ਜਲਦ ਕਿਸੇ ਮਾੜੀ ਘਟਨਾ ਵਾਪਰਨ ਤੋਂ ਪਹਿਲਾਂ ਮੈਨੂੰ ਮੇਰੀ ਐਫਡੀ ਬਾਰੇ ਦੱਸਿਆ ਜਾਵੇ। ਮੈਨੇਜਰ ਸਾਹਿਬ ਨੂੰ ਅੰਦਰ ਜਾ ਕੇ ਵੀ ਬੜੀ ਬੇਨਤੀ ਕਰੀ, ਲੇਕਿਨ ਮੈਨੇਜਰ ਸਾਹਿਬ ਕਹਿੰਦੇ ਮੈਂ ਤੁਹਾਨੂੰ ਕੁਝ ਨਹੀਂ ਦੱਸਦਾ। ਤੇ ਉਹਦੇ 'ਚ ਮੈਂ ਜਿਹੜੀ ਇਹਨਾਂ ਨੂੰ ਸਵੇਰੇ ਮੇਲ ਪਾਈ ਸੀ, ਲਿਖਿਆ ਸੀ ਵੀ ਜੇ ਤੁਸੀਂ ਮੈਨੂੰ ਜਵਾਬ ਨਹੀਂ ਦਿਓਗੇ ਤਾਂ ਮੈਂ ਮਜਬੂਰਨ ਰੋਸ ਪ੍ਰਦਰਸ਼ਨ ਤੇ ਬੈਠਾਂਗਾ, ਕਿਉਂਕਿ ਮੇਰੇ ਪਰਿਵਾਰ ਦੀ ਪੂੰਜੀ ਦਾ ਮਾਮਲਾ ਇਹ, ਮੈਨੇ ਬੜੇ ਹੱਕ ਹਲਾਲ ਨਾਲ।
ਜਿਹੜਾ ਤੁਹਾਡਾ ਲੋਕਰ ਉਹ ਕਦੋਂ ਤੋਂ ਨਹੀਂ ਆਪਰੇਟ ਕਰਨ ਦੇ ਰਹੇ ਤੁਹਾਨੂੰ?
ਜਦੋਂ ਤੋਂ ਇਹਨਾਂ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਨੇ।
ਜੀ।
ਹੁਣ ਤਾਂ ਇਹਨਾਂ ਨੇ ਹੱਦ ਕਰਤੀ, ਰਿਟਨ ਦੇ ਵਿੱਚ ਮੈਨੂੰ ਇੱਕ ਐਪਲੀਕੇਸ਼ਨ ਭੇਜਤੀ ਵੀ ਜਾਂ ਤਾਂ ਆਪਣਾ ਖਾਤਾ ਬੰਦ ਕਰਾਉਣ ਲਈ ਸਹਿਮਤੀ ਭੇਜ ਦੇ, ਨਹੀਂ ਅਸੀਂ ਤੇਰਾ ਇੱਕ ਹਫ਼ਤੇ 'ਚ ਖਾਤਾ ਬੰਦ ਕਰ ਦਿਆਂਗੇ। ਜਦੋਂ ਕਿ ਮੈਨੂੰ ਨਹੀਂ ਲੱਗਦਾ ਵੀ ਮੈਨੇ ਕੋਈ ਬੈਂਕ ਨਾਲ ਫਰਾਡ ਕੀਤਾ ਹੋਵੇ, ਮੈਨੇ ਕੋਈ ਬੈਂਕ ਦੇ ਪੈਸੇ ਦੇਣੇ ਹੋਣ। ਕਿਸ ਕਾਨੂੰਨ ਦੇ ਅਧੀਨ ਇਹਨਾਂ ਨੇ ਮੈਨੂੰ ਉਹ ਲੈਟਰ ਭੇਜੀ ਆ ਜਿਸ ਤੋਂ ਮੈਂ ਬਹੁਤ ਘਬਰਾਇਆ ਰਿਹਾ। ਚਲੋ ਫੇਰ ਵੀ ਮੈਂ ਕਿਸੇ ਤਰ੍ਹਾਂ ਦੀ ਗੱਲ ਨਹੀਂ ਕੀਤੀ, ਲੇਕਿਨ ਹੁਣ ਤਾਂ ਹੱਦ ਹੀ ਹੋ ਗਈ ਜਦੋਂ ਐਫਡੀ ਦੇ ਪੈਸੇ ਨਹੀਂ, ਨਾ ਤਾਂ ਮੇਰੇ ਅਕਾਊਂਟ 'ਚ ਆਏ, ਨਾ ਉਹ ਰੀਨਿਊ ਹੋਈ, ਨਾ ਹੀ ਦੇ ਰਹੇ ਨੇ।
ਜੀ।
ਉਹਦੇ ਬਾਰੇ ਕੋਈ ਜਵਾਬ ਨਹੀਂ ਦੇ ਰਹੇ। ਲਿਖਤੀ ਰੂਪ 'ਚ ਵੀ ਦੇਤਾ ਇਹਨਾਂ ਨੇ ਕਹਿਣ ਤੇ।
ਗੱਲਬਾਤ ਕਰਨ ਜਾਂਦੇ ਮੈਨੇਜਰ ਸਾਹਿਬ ਨਾਲ, ਕੀ ਗੱਲਬਾਤ ਕੀਤੀ ਹੈ?
ਮੈਨੇਜਰ ਸਾਹਿਬ ਕਹਿੰਦੇ ਜੀ ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਤੁਹਾਡੇ ਪੈਸੇ ਕਿੱਥੇ ਗਏ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਜੀ। ਪੁਲਿਸ ਪ੍ਰਸ਼ਾਸਨ ਨੂੰ ਗੱਲਬਾਤ ਕੀਤੀ ਤੁਸੀਂ ਹੁਣ ਤੱਕ?
ਪੁਲਿਸ ਪ੍ਰਸ਼ਾਸਨ ਨੂੰ ਮੈਨੇ ਹੁਣ ਸਭ ਤੋਂ ਆਉਣ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਵੀ ਮੇਲ ਪਾਈ ਸੀ, ਡੀਜੀਪੀ ਸਾਹਿਬ ਨੂੰ ਵੀ ਮੇਲ ਪਾਈ ਸੀ। ਪੁਲਿਸ ਪ੍ਰਸ਼ਾਸਨ ਕੋਲ ਤਾਂ ਮੈਂ ਪਹਿਲਾਂ ਬਹੁਤ ਐਪਲੀਕੇਸ਼ਨਾਂ ਦੇ ਚੁੱਕਿਆ, ਹਾਲੇ ਵੀ ਪੈਂਡਿੰਗ ਪਈਆਂ ਹੋਣਗੀਆਂ, ਪਤਾ ਨਹੀਂ ਫਾਈਲ ਕਰ ਦਿੱਤੀਆਂ ਹੋਣਗੀਆਂ।
ਜੀ। ਜੀ।
ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਜੇ ਇਹ ਸਮੇਂ ਸਿਰ ਕਾਰਵਾਈ ਹੋ ਗਈ ਹੁੰਦੀ ਤਾਂ ਅੱਜ ਸ਼ਾਇਦ ਮੈਨੂੰ ਇਹ ਧਰਨੇ ਵਾਲੀ ਨੌਬਤ ਨਾ ਆਉਂਦੀ।
ਹੁਣ ਸਰ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਮੈਂ ਇਹੀ ਕਰਦਾ ਵੀ ਜਿਹੜੀ ਮੇਰੀ ਐਫਡੀ ਆ, ਜਿਹੜੇ ਮੇਰਾ ਪੈਸਾ, ਜਿਹੜਾ ਮੇਰਾ ਲੋਕਰ ਆ, ਉਹ ਸੁਰੱਖਿਅਤ ਹੋਵੇ, ਮੈਨੂੰ ਉਹ ਵਾਪਸ ਦਿੱਤਾ ਜਾਵੇ, ਉਹ ਨਵੀਂ ਬਣਾ ਕੇ ਦਿੱਤੀ ਜਾਵੇ, ਤੇ ਜਿਹੜੇ ਮੇਰੇ ਅਕਾਊਂਟ ਆ ਜਦ ਤੱਕ ਮੈਂ ਚਾਹੁੰਦਾ ਨਹੀਂ ਉਦੋਂ ਤੱਕ ਬੰਦ ਨਾ ਕੀਤੇ ਜਾਣ। ਮੈਂ ਤਾਂ ਇਹੀ ਚਾਹੁੰਦਾ, ਹੋਰ ਤਾਂ ਮੈਂ ਚਾਹੁੰਦਾ ਨਹੀਂ। ਇਹਨਾਂ ਦੇ ਖਿਲਾਫ ਬਣਦੀ ਪੁਲਿਸ ਨੂੰ ਵੀ ਚਾਹੀਦੀ ਆ ਵੀ ਜਦੋਂ ਇਹਨਾਂ ਨੇ ਝੂਠੀ ਦਰਖਾਸਤ ਮੇਰੇ ਤੇ ਦਿੱਤੀ ਸੀ, ਕੈਮਰਿਆਂ 'ਚ ਆ ਗਈ ਸਾਰੀ ਰਿਕਾਰਡਿੰਗ, ਤਾਂ ਇਹਨਾਂ ਦੇ 182 ਦੀ ਕਾਰਵਾਈ ਵੀ ਕਰਨੀ ਚਾਹੀਦੀ ਆ। ਇਹਨਾਂ ਤੇ ਹੋਰ ਜਿਹੜੀਆਂ ਕੋਈ ਧਾਰਾ ਲੱਗ ਕੇ ਇਹਨਾਂ ਨੇ ਜੋ ਮੈਨੂੰ ਹੈਰਾਨ ਕੀਤਾ, ਉਹ ਧਾਰਾਂ ਦੇ ਤਹਿਤ ਵੀ ਪਰਚਾ ਦਰਜ ਕਰਨਾ ਚਾਹੀਦਾ। ਜੇ ਸ਼ਹਿਰ ਦੇ ਅਮਨ ਸ਼ਾਂਤੀ ਦੇ ਲਈ ਔਰ ਇੱਕ ਚੰਗੇ ਬਿਜ਼ਨਸਮੈਨਾਂ ਦਾ ਪੈਸਾ ਬੈਂਕਾਂ 'ਚ ਪਿਆ ਹੁੰਦਾ, ਸਰਵਿਸਮੈਨਾਂ ਦਾ ਆਪਣੇ ਹੱਕ ਦੀ ਕਮਾਈ ਹੁੰਦੀ ਆ, ਉਹਨੂੰ ਮੇਰਾ ਖਿਆਲ ਆ ਜੇ ਪੁਲਿਸ ਪ੍ਰਸ਼ਾਸਨ ਬਚਾਉਣਾ ਚਾਹੁੰਦਾ, ਸੁਰੱਖਿਅਤ ਰੱਖਣਾ ਚਾਹੁੰਦਾ, ਸ਼ਾਂਤੀ ਲਈ, ਤਾਂ ਇਹਨਾਂ ਤੇ ਜ਼ਰੂਰ ਕੋਈ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਇਹੋ ਜਿਹੇ ਜਿਹੜੇ ਲੋਕ ਬੈਂਕਾਂ 'ਚ ਬੈਠ ਕੇ ਠੱਗੀਆਂ ਮਾਰਦੇ ਨੇ, ਉਹਨਾਂ ਦੇ ਖਿਲਾਫ ਨੱਥ ਪਾਈ ਜਾ ਸਕੇ।
ਕਿਹੜਾ ਬੈਂਕ ਹੈ ਤੇ ਕਿਹੜੀ ਜਗ੍ਹਾ ਹੈ?
ਇਹ ਪੰਜਾਬ ਨੈਸ਼ਨਲ ਬੈਂਕ ਬ੍ਰਾਂਚ ਤ੍ਰਿਪੜੀ।
ਜੀ, ਠੀਕ ਹੈ।
ਨੇੜੇ ਡਿਸਪੈਂਸਰੀ ਪਟਿਆਲਾ।
ਠੀਕ ਹੈ।
ਪਟਿਆਲੇ ਦਾ ਬੈਂਕ ਆ ਇਹ।
Thank you.
ਹਾਂਜੀ ਹਾਂ।
ਸਰ, ਕੀ ਨਾਮ ਹੈ ਆਪਣਾ ਤੇ ਕੀ ਮੈਟਰ ਬਾਹਰ ਜਿਹੜਾ ਹੋਇਆ ਹੈ, ਉਹਦੇ ਬਾਰੇ ਦੱਸੋ ਸਰ।
ਸਰ, ਮੇਰਾ ਨਾਮ ਹੈ ਦੁਸ਼ਯੰਤ ਪ੍ਰਭਾਕਰ। ਮੈਂ ਤ੍ਰਿਪੜੀ ਬ੍ਰਾਂਚ ਪੰਜਾਬ ਨੈਸ਼ਨਲ ਬੈਂਕ ਦੇ ਸੀਨੀਅਰ ਮੈਨੇਜਰ ਹਾਂ। ਤੇ ਬਾਹਰ ਜੋ ਮੈਟਰ ਹੋਇਆ ਹੈ, ਉਹਦੇ ਬਾਰੇ ਮੈਨੂੰ ਅੱਜ ਮੇਲ ਥਰੂ ਪਤਾ ਲੱਗਿਆ। ਤੇ ਉਹਨਾਂ ਦਾ ਕੋਈ ਰੀਨਿਊਅਲ ਦਾ ਐਫਡੀ ਦਾ ਇਸ਼ੂ ਹੈ ਤੇ ਉਹਦੇ ਬਾਰੇ ਪਤਾ ਕਰਵਾ ਲੈਂਦੇ ਹਾਂ ਅਸੀਂ। ਜੋ ਇਸ਼ੂ ਹੈ, ਉਹਨਾਂ ਦਾ ਸੋਲਵ ਕਰ ਦਿੱਤਾ ਜਾਊਗਾ।
ਇੱਕ ਸਰ, ਉਹਨਾਂ ਦਾ ਇਲਜ਼ਾਮ ਲੱਗਿਆ ਕਿ ਜਿਹੜਾ ਆਪਰੇਟਰ ਨਹੀਂ ਕਰਨ ਦੇ ਰਹੇ ਜਿਹੜੇ ਲੋਕਰ ਹੈਗੇ, ਕਾਫੀ ਸਾਲ ਹੋ ਗਿਆ।
ਸਰ, ਉਹ ਅੱਜ ਨੂੰ ਇਹੀ ਕਹੀ ਹੈ ਵੀ ਤੁਸੀਂ ਲੋਕਰ ਆਪਰੇਟ ਕਰ ਰਹੇ ਹੋ ਤੇ ਉਹ ਕਰ ਸਕਦੇ ਹੋ, ਕੋਈ ਤੁਹਾਨੂੰ ਲੋਕਰ ਆਪਰੇਟ ਕਰਨ ਤੋਂ ਰੋਕ ਨਹੀਂ ਰਿਹਾ। ਕਸਟਮਰ ਦਾ ਆਪਣਾ ਹੱਕ ਹੈ, ਜਿਹਦੇ ਕੋਲ ਲੋਕਰ ਲਿੱਤਾ ਹੁੰਦਾ ਹੈ, ਕਿ ਉਹ ਆਪਣਾ ਲੋਕਰ ਆਪਰੇਟ ਕਰ ਸਕਦਾ ਹੈ।
ਤੇ ਇੱਕ ਐਫਡੀ ਦਾ ਰੋਲਾ ਪਾਇਆ ਪਿਆ ਉਹਨਾਂ ਨੇ ਕਿ ਸਾਡੀ ਜਿਹੜੀ ਐਫਡੀ ਅਪ੍ਰੈਲ ਤੋਂ ਜਿਹੜੀ ਰੀਨਿਊ ਹੋਈ ਹੈ, ਉਹ ਗਾਇਬ ਕਰ ਦਿੱਤੀ ਗਈ ਹੈ, ਸਿਸਟਮ ਤੇ ਸ਼ੋਅ ਨਹੀਂ ਕਰ ਰਹੀ।
ਸਰ, ਸਿਸਟਮ ਦੇ ਵਿੱਚ ਬਿਲਕੁਲ ਸ਼ੋਅ ਕਰ ਰਹੀ ਹੈ, ਮੈਂ ਖੁਦ ਦੇਖਿਆ ਹੈ। ਐਫਡੀ ਜੋ ਹੈ, ਰੀਨਿਊਅਲ ਦਾ ਕੁਝ ਇਸ਼ੂ ਹੈ ਉਹਦਾ, ਉਹ ਹਜੇ ਪਤਾ ਕਰਵਾ ਰਹੇ ਹਾਂ, ਅੱਜ ਹੀ ਪਤਾ ਲੱਗਿਆ ਹੈ। ਤੇ ਜੋ ਵੀ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਊਗਾ।
ਤੇ ਬੈਂਕ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਉਹਨਾਂ ਨੂੰ?
ਨਹੀਂ ਨਹੀਂ ਸਰ, ਕੋਈ ਐਸੀ ਪਰੇਸ਼ਾਨੀ ਨਹੀਂ ਸਰ, ਜੋ ਮੈਕਸਿਮਮ ਜਲਦੀ ਤੋਂ ਜਲਦੀ ਹੋਏਗਾ, ਸਾਰਾ ਕੁਝ ਕਰਵਾ ਰਹੇ ਹਾਂ ਅਸੀਂ, ਕੋਈ ਇਸ਼ੂ ਨਹੀਂ ਹੈ।
ਆਟੋ ਰੀਨਿਊਅਲ ਹੋ ਜਾਏਗੀ, ਹੁਣ ਤੁਸੀਂ ਕਰ ਰਹੇ ਹੋ?
ਬਾਕੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਕਿਉਂਕਿ ਇਹ ਉਰੇ ਪਬਲਿਕ ਮਨੀ ਇਨਵੋਲਵਡ ਹੈ ਇਸ ਏਰੀਆ ਦੇ ਵਿੱਚ, ਤਾਂ ਵੀਡੀਓਗ੍ਰਾਫੀ ਪਲੀਜ਼ ਨਾ ਕੀਤੀ ਜਾਵੇ। Thank you.
Property बेचने और खरीदने के लिए संपर्क करें फेयर डील प्रॉपर्टीज।